ਕਰਾ ਦੇਣੇ, ਕਰਾ।
ਆਹ ਪੱਠ ਆ। ਆਹ ਦੋਸਤੋ ਪੱਠ ਆ, 10,000 ਰੁਪਇਆ ਬਾਈ ਜੀ ਨੇ ਮੁੱਲ ਕੀਤਾ ਤੇ 6000 ਰੁਪਇਆ ਕਪਤਾਨ ਨੇ ਜਿਹੜਾ ਲਾਤਾ। ਤੇ ਦੇਖਦੇ ਆ ਫਿਰ ਕੀ ਬਣਦਾ ਹੁਣ।
ਸਮੇਂ ਸਮੇਂ ਦੀਆਂ ਗੱਲਾਂ ਹੁੰਦਾ, ਸਮਾਂ ਬਲਵਾਨ ਆ।
ਸਮਾਂ, ਕਦਰ ਕਰੋ ਸਮੇਂ ਦੀ।
ਹਾਂ, ਸਮਾਂ ਬਲਵਾਨ ਆ।
ਤੂੰ ਤੇ ਤੱਕ ਨਹੀਂ ਕਰੀ ਛੇ ਦੀ।
ਓ ਯਾਰ ਦਿੱਤਾ ਸੀ।
ਓਏ ਆ ਫੜ। ਓਏ ਉਹ ਨਹੀਂ ਤੇ ਵਿਆਹ ਕਰਦਾ ਰਿਹਾ।
ਖੜ ਕੇ ਤਾਂ ਗੱਲ ਕਰ।
ਦੱਸ ਯਾਰ।
ਨਾ ਭੱਜ ਨਾ।
ਉਰੇ ਤਾਂ ਇਹ ਤਾਂ ਬੱਕਰੀ ਲੈ ਜਾਣਗੇ।
ਦੇਣਾ ਨਾ ਦੇਣਾ ਤੇਰੀ ਮਰਜ਼ੀ।
ਬਾਈ ਮਾੜੇ ਖੁੱਲੇ ਹੋ ਜਾਓ।
ਤੁਸੀਂ ਕਹਿੰਦੇ ਲੈਣ।
ਉਰੇ ਨੂੰ ਆਇਆ ਬਾਈ, ਉਰੇ ਨੂੰ।
ਜੱਗੀ, ਉਰੇ ਨੂੰ ਲਿਆ। ਕਪਤਾਨ, ਉੱਧਰ ਜਾ, ਉੱਥੇ ਚੱਲ, ਉੱਥੇ ਚੱਲ। ਚੱਲ ਵਿੱਚ।
ਛੰਡ ਕੇ।
ਕਿਹੜਾ ਖੜ ਜਾ।
ਯਾਰ ਬੱਕਰੀ ਧੱਕੇ ਨਾਲ ਨਹੀਂ ਲੱਗਿਆ, ਜੇ ਤੇਰਾ ਜਚਿਆ ਤੇ ਪੱਠ ਦੇ ਪੈਸੇ ਲਈ, ਨਹੀਂ ਤੇ ਬੋਲ ਕਿਹੜੀ ਬਾਈ।
ਬੋਲ, ਬੋਲ,
ਬੋਲ। ਸਾਈ ਦਾ ਫੜ, ਐ ਨਹੀਂ ਬੋਲਦਾ ਨਾ ਮੈਂ ਯਾਰ, ਐ ਨਹੀਂ ਬੋਲਦਾ।
ਸਾਈ, ਸਾਈ ਕਿਹੜੀ ਪੱਕੀ ਹੋ ਜਾਣੀ? ਸਾਈ ਕਿਹੜੀ ਪੱਕੀ ਹੋ ਜਾਣੀ?
ਸਾਈ ਪੱਕੀ 10 ਦਿਨ ਵੀ ਨਹੀਂ ਤੇਰੇ।
ਨਹੀਂ।
ਕਿੰਨੇ? ਕਿੰਨੇ ਜ਼ਿਆਦਾ?
ਓਏ ਗਿਣ ਲੈ, ਇਹਨੂੰ ਵੇਚਣੀ ਦਾ ਰੱਖਣੀ ਆ, ਦੋਂਦੀ ਦਾ ਹੋਈ ਪਈ ਆ ਦੋ।
850 ਲੱਗਿਆ ਹੋਇਆ ਸਾਡੇ ਉੱਥੇ ਲੱਗੇ ਸੀ।
ਹਾਂ, ਪਾ ਕੁਛ।
ਉੱਥੋਂ ਦੀ ਗੱਲਾਂ ਹੁਣ, ਉੱਥੋਂ ਦੀ ਗੱਲਾਂ ਉੱਥੇ ਰਹਿ ਗਈਆਂ।
ਫੇਰ ਕੀ ਹੋ ਗਿਆ?
ਇਹ ਨਵੀਂ ਮੰਡੀ ਆਈ, ਨਵੀਂ ਗੱਲਾਂ।
ਹਾਂ ਨਾ ਕੋਈ ਛੱਡ ਕੇ ਉਹ ਤਾਂ ਐਂ ਡਰੀ ਜਾਂਦਾ ਯਾਰ, ਜਿਵੇਂ ਇਹਨੂੰ ਧੱਕੇ ਨਾਲ ਲੈ ਜਾ ਬੱਕਰੀ ਯਾਰ ਬਾਈ ਯਾਰ।
9.5 ਦੀ ਦੇ ਦਾਂਗੇ ਯਾਰ।
8.5 ਹੋ ਗਏ, 9.5 ਹੋ ਗਏ।
ਉਰੇ ਆ ਜਾ ਇੱਥੇ। ਉਹ ਨਹੀਂ ਉਹ ਭਰਾਵਾ ਤੇਰੀ
ਆ ਜਾ, ਨਹੀਂ ਚਿੰਬੜਦੇ।
ਉਹ ਨਹੀਂ ਖੋਲਦੇ, ਤੁਸੀਂ ਕਿਹੜਾ ਭਾਜੂਗੇ?
ਤੇ ਫਿਰ ਇੱਥੇ ਆ ਕੇ ਝਾੜੇ ਗੱਲ ਕਰ।
ਉਰੇ ਆ ਇੱਥੇ। ਇਹ ਬੰਦੇ ਖੜੇ, ਮਤਲਬ ਹੱਥ ਤਾਂ ਕਰ ਲਾ। ਓਏ ਹੱਥ ਤਾਂ ਕਰ, ਉਹ ਹੱਥ ਕਰ ਲਾ, ਮੋੜ ਦੀ ਪਰੇ। 6000 ਕੇ ਆਏ।
ਓ ਯਾਰ, ਇੱਥੇ ਕਿਹੜੇ ਪਕੌੜ
7000 ਦੀ ਲਿਖਾ ਯਾਰ, ਕੱਚੇ ਕਿੱਲੇ ਕੀ ਮੰਗਣੇ ਜਾ ਹੋ ਨਹੀਂ ਜਾਂ ਗਿਣ ਦਿੱਤਾ ਪੈਸੇ।
ਮੈਂ ਤੇਰੀ ਬਾਤ
ਉਹ ਲੈ ਓਏ।
ਠੀਕ ਆ।
ਹਾਂ ਨਾ ਕਹਿੰਦੇ ਧੱਕੇ ਨਾਲ ਨਹੀਂ ਕਰਦੇ, ਜੇ ਜੱਜਾ ਦੇ ਦੀ ਨਹੀਂ ਕਰਦੇ। ਬੋਲ ਬੋਲ, ਠੀਕ ਹੈ ਨਾ? ਹਾਂ ਨਾ। ਨਹੀਂ ਦੇਣੀ। ਓਏ ਬੋਲ ਕੇ ਤਾਂ ਤੋੜ।
ਉਹ ਲਿਖਾਈ ਕਰਵਾ ਦਿਆਂਗੇ ਤਾਂ ਯਾਰ।
ਹੁਣ ਵੇਚਣਾ ਕਿ 9.5 ਦੀ ਮਹਿੰਗੀ ਜਾਇਜ਼।
9.5 ਦੀ ਦੇ ਦਿਆਂਗੇ ਯਾਰ।
ਨਹੀਂ, 9.5 ਜ਼ਿਆਦਾ, ਜਿਹੜੀ ਜਾਇਜ਼ ਜਾਇਜ਼ ਕਰਨੀ, ਜਾਇਜ਼ ਵਾਲੀ ਗੱਲ ਕਰ।
ਓਏ 8 ਤੋਂ ਥੱਲੇ ਆ, ਹੁਣੇ ਵੇਚ ਦਿੰਦੇ, 1 ਮਿੰਟ ਹੀ
ਉਹ ਦੇਸੀ ਬੱਕਰੀ ਦੀ ਆ ਯਾਰ।
ਹਾਂ।
ਓਏ ਐ ਸਮੇਂ ਲੰਘ ਗਏ ਯਾਰ ਹੁਣ ਬਾਈ, 15-20 ਦਿਨ ਹੋ ਗਏ।
ਜੋੜੀ
ਕਿੰਨੇ
ਵੀ ਨਹੀਂ ਨਾ ਮੋੜ ਕੇ ਜਾਂਦਾ ਰਿਹਾ।
ਜੋੜੀ ਕਿਦਾ?
ਉਹ ਪੁਰਾਣੀ ਮੰਡੀ ਦੀ ਗੱਲਾਂ ਪੁਰਾਣੀ ਮੰਡੀ 'ਚ ਰਹਿ ਗਈ। ਨਵੀਂ ਮੰਡੀ ਆ ਗਈ, ਨਵੀਂ ਗੱਲ ਕਰ।
ਉਹ ਭਰਾਵਾ, ਜੇ ਤੈਨੂੰ ਚੰਗੀ ਲੱਗੀ ਗੱਲ, ਆ ਲੈ ਪੂਰੇ 75 ਦੀ ਗੱਲ।
ਚੱਲ 9 ਦੀ ਦੇ ਦਿਆਂਗੇ। ਲੈ ਪਤਾ ਯਾਰ।
ਜਾ ਹੋ ਗਈ ਯਾਰ।
1500 ਘਟਾਤਾ।
ਨਹੀਂ ਯਾਰ ਬਾਈ ਯਾਰ, ਨਹੀਂ ਯਾਰ।
ਮੈਂ ਬੋਲਿਆ ਵੀ ਨਹੀਂ ਯਾਰ, 10,000 ਭਰਾਈ ਜਾਣਾ।
ਓਏ ਪੱਕਾ ਬੰਦਾ, ਮੈਂ ਗਲਤ ਮੈਂ
ਯਾਰ ਮਾਰੀ ਯਾਰ ਯਾਰ, ਉਹਦੇ 9000 ਤਾਂ ਉਹਦੇ ਦਿੰਦੇ ਸੀਗੇ ਤੇ
8.5 ਤੋਂ 9 ਹੋ ਗਿਆ।
ਤੂੰ ਝੂਠ ਮਾਰੀ ਜਾਂਦਾ ਬਾਈ, ਅਸਾਂ ਸੀ ਜੀ।
ਕਦੇ 8, ਕਦੇ 8.5।
ਉਹ ਆ ਜਾ, ਉਹਲੇ ਕਾਹਤੋਂ ਹੋ ਜਾਂਦਾ ਮਿੰਟ ਕੁ ਪਿੱਛੋਂ।
ਉਹ ਗਾਂ ਵੀ ਚੱਲਣੀ ਮੰਡੀਆਂ ਤੇ ਗਾਂ।
ਤੈਨੂੰ ਧੱਕੇ ਨਾਲ ਪੈਸੇ ਦਿੰਦੇ ਆ ਇਹ।
ਹਾਂ, ਦੇਖ ਲੈ ਬਾਈ, ਫਿਰ ਵੀ ਅੱਜ ਦੇਖ ਲੈ ਕਿਵੇਂ ਬਾਈ ਦੇ ਮਾਇਆ ਨਹੀਂ ਮੋੜੀ ਜੋ ਵੱਡਾ ਤੋਂ ਬਣ ਗਿਆ, ਪੱਠ ਕਿਹੜੀ ਵੇਖੀ ਨਹੀਂ।
ਬਾਈ, ਇੰਨੇ ਬੰਦੇ ਖੜੇ, ਮੈਂ ਬੋਲਿਆ ਹੋਇਆ ਦੱਸ ਦੇ ਬਾਈ।
ਨਾ, ਨਾ।
ਹੈਂ? ਪੈਸੇ ਅਗਰ ਗਲਤ ਮੈਂ ਬੋਲਿਆ ਹੋਇਆ ਕਿ ਪੈਸੇ ਨਾ ਲਾਏ ਹੋਏ ਅਗਲੇ ਨੇ।
ਦੋ ਦੰਦ ਹੋਈ ਪਈ ਆ, ਉਹਨਾਂ ਨੇ ਕੱਦ ਨਹੀਂ ਕਰਨਾ ਆਉਣਾ।
ਇਹਨੂੰ ਜੰਮ ਜੰਮ ਕੇ ਪਾਣੀ ਪੈਣੀ ਕੱਦ ਕੱਢਣ ਵਾਸਤੇ।
ਓਏ ਤਾਂ ਕਿਹੋ ਜਿਹਾ ਬੰਦਾ ਯਾਰ, ਮੈਂ ਤਾਂ ਵੇਖਿਆ ਨਹੀਂ, ਪਰੇ ਜਾਂਦਾ ਛੜ ਕਰਨੀ।
ਤੇ ਉੱਥੇ ਜਾ ਕੇ ਸੌਦਾ ਕਰ ਲੈਨੇ ਆ।
ਓਰੇ ਆ ਜਾ ਭਰਾਵਾ।
ਇੱਕ ਵਾਰੀ ਖੜ ਜਾ ਜਿੱਥੇ ਖੜਨਾ, ਅੱਗੇ ਜਾ ਕੇ ਖੜ
ਆ ਦੱਸ, ਅੱਗ ਨਹੀਂ ਪੈਸੇ।
ਓ ਜੱਗੀ ਇਹਨੂੰ, ਜੱਗੀ, ਓ ਜੱਗੀ ਓਏ, ਇੱਥੇ ਤਾਂ ਲੈ ਆ ਇਹਨੂੰ, ਕੋਲੇ ਤਾਂ ਲੈ ਆ ਖਸਮਾ।
ਰੱਸਾ। ਰੱਸਾ ਪਾ ਲਾ ਇਹਨੂੰ ਭਾਈ ਦਾ।
ਪੂਰੇ ਤਾਂ ਆ ਜਾ, ਉਹ ਮੂਵੀ ਬਣਾ। ਉਹ ਪੱਤਰਕਾਰਾਂ ਨੂੰ ਕਾਹਦੇ ਪੈਸੇ ਦਿੰਦੇ ਆ?
ਸਾਰੇ ਪੰਜਾਬ ਦੇ ਵਿੱਚ ਮੂਵੀ ਬਣੀ ਜਾਂਦੀ ਆ ਯਾਰ।
ਸਾਰੀ ਦੁਨੀਆ ਵੇਖੂਗੀ ਬਾਈ।
ਹਾਂ।
ਯਾਰ, 75 ਦੀ ਨਹੀਂ ਹੋਣੀ ਜੀ ਬਾਈ ਜੀ।
ਆ ਲੈ ਫੜੀ ਫਿਰ, ਫੜ।
ਨਹੀਂ ਹੋਣੀ ਜੀ।
ਫੜ ਤਾਂ ਸਹੀ, ਦੇ ਰਿਹਾ ਔਰ ਦੇ ਰਿਹਾ ਤੈਨੂੰ।
ਰੁਪਈਆ 9000 ਪਾ ਦੇ ਯਾਰ।
ਫੜਾਈ, ਫੜਾਈ।
ਕੀ ਗਾਂਹ ਕੀ ਕਰੇਗਾ? ਨਹੀਂ, ਤੂੰ ਤਾਂ ਯਾਰ ਮਾਰ ਕੇ ਰੱਖ ਦੂਗਾ ਮੈਨੂੰ।
ਲੈ ਇੱਥੇ ਆ, ਇੱਥੇ ਆ, ਇੱਥੇ ਆ।
ਇੱਥੇ ਆਇਆ ਮੈਂ।
ਲੈ ਫੜ।
ਆ ਗਿਣ ਲੈ ਪੈਸੇ।
ਓ ਪੈਸੇ ਤਾਂ ਗਿਣ ਲੈ ਖਸਮਾ।
ਰੱਖਣੀ ਨਹੀਂ ਨਾ ਬੁਲਾਈ ਆ, ਫਿਰ ਮੇਰਾ ਬਲੱਡ ਵੱਧ ਜਾਂਦਾ ਪਤੰਦਰ। ਪੈਸੇ ਤਾਂ ਫੜ। ਆ ਫੜ ਫਿਰ, ਫੜ ਫਿਰ ਖੁਸ਼ ਹੋ। ਉਹ ਤੂੰ ਫੜੀ ਆ, ਨਾ ਚੰਗੇ ਲੱਗੇ ਮੋੜ ਦੀ, ਅਸੀਂ ਲੈ ਜਾ।
ਬੋਲ ਕੇ ਦੱਸ,
ਬੋਲ। ਨਹੀਂ ਬੋਲਦਾ ਨਹੀਂ ਮੈਂ, ਨਹੀਂ ਬੋਲਦਾ। ਆ ਫੜ।
ਨਹੀਂ ਦੇਣੀ।
ਉਹ ਗਿਣ, ਓ ਯਾਰ ਚੰਗੇ ਲੱਗੇ ਮੋੜ ਦੀ, ਮੈਨੂੰ ਹੀ ਮੋੜ ਦੀ।
ਕੀ ਯਾਰ ਕਾਹਦੀ?
ਚੱਲ ਬਾਈ, ਆਪਾਂ ਸੜਕ ਤੇ ਗਏ, ਚੱਲ।
ਚਲੋ ਉਧਰ ਚਲੋ ਹੁਣ, ਚਲੋ ਹੁਣ, ਹੁਣ ਤੁਰੋ।
ਨਹੀਂ, ਚੱਲ ਪਰੇ ਨੂੰ।
ਯਾਰ ਤੈਨੂੰ ਬਾਈ ਆਖਿਆ।
ਓ ਯਾਰ ਚੰਗੇ ਲੱਗੇ ਭਰਾਵਾ ਰੱਖ ਲਿਓ, ਵੀਰ ਮੇਰੇ, ਭਰਾ ਮੇਰੇ।
ਪੈਸੇ ਤਾਂ ਫੜ ਦਊਂ।
ਪੈਸੇ ਮੋੜ
ਤੂੰ ਗਿਣ ਲੈ, ਜੇ ਨਾ ਤੈਨੂੰ ਚੰਗੇ ਲੱਗੇ ਮੋੜ ਦੀ, ਤੈਨੂੰ ਮੋੜਨੇ ਨਹੀਂ ਮੁੜ ਕੇ।
ਮੈਂ ਮੋੜੂੰਗਾ, ਮੈਂ ਮੋੜੂੰਗਾ ਬਾਈ। ਓਏ ਆ ਬਾਈ ਖੜਾ ਪੱਕਾ ਬੰਦਾ ਯਾਰ, ਮੈਂ ਮੋੜੂੰਗਾ।
ਓ ਭਰਾਵਾ।
ਖੜਾ ਯਾਰ।
ਬਣਾ ਲੈਣ ਦਿਓ।
ਉਹ ਪਿੱਛੇ ਨੂੰ ਹੋ ਜਾਓ ਮਾੜਾ।
ਆ ਯਾਰ ਚੰਗੇ ਲੱਗਾ ਕਿੰਨੇ? ਓਏ ਉਹ ਗਿਣ ਪੈਸੇ, ਇਹ ਕਰ ਗਿਣ ਲਾ। ਓਏ ਮੈਨੂੰ ਹੀ ਫੜਾ ਦੀ ਤੂੰ ਆਪਣੇ ਹੱਥ
ਤੂੰ ਹੀ ਗਿਣ ਲੈ, ਤੂੰ ਹੀ ਗਿਣ ਲੈ। ਤੂੰ ਗਿਣ, ਤੂੰ ਹੀ ਗਿਣ ਲੈ ਮੇਰੇ ਸਾਹਮਣੇ।
ਐਡਾ ਚੀੜਾ ਬੰਦਾ ਯਾਰ।
ਯਾਰ, ਯਾਰ।
ਘੇਰ ਲਓ ਬਾਈ ਨੂੰ, ਘੇਰ ਲਓ। ਸਾਤਾ ਹੀ ਦੇ ਭਰਾਵਾ। ਲੱਕੀ ਕੀ ਕਰਿਆ ਨਾ? ਆ ਕਰ ਵੀਡੀਓ, ਚੀੜਾ ਪਾ, ਚੀੜਾ ਪਾ ਇਹਦੀ ਵੀਡੀਓ ਪਾ ਦੀ।
ਚੀੜਾ ਤੇ ਜਿਵੇਂ ਤੇਰੇ ਤੇ ਪਾਈ ਬੈਠਾ।
ਕਿੰਨੇ ਦੀ ਕਰਤੀ ਜੱਗੀ?
ਲਿਆ ਵੀ ਨਹੀਂ।
ਓ ਜੱਗੀ।
ਠੀਕ ਠਾਕ ਆ ਤੂੰ?
ਜੱਗੀ, ਕਿੰਨੇ ਦੀ?
ਕਿੰਨੇ ਦੀ ਕਰਤੀ?
8000 ਦੀ ਕਰਤੀ।
8000 ਸੌਦਾ ਹੋ ਗਿਆ ਦੋਸਤੋ। ਪਿੱਛੇ।
ਤੇਰੀ ਗਲਤ ਬਣ ਜਾਣੀ ਆ। ਨਾ ਤੇਰਾ ਮਾੜਾ ਕਰਾਂ, ਨਾ ਉਹਦਾ। ਹੱਥ ਤਾਂ ਪਾ ਲਾ ਪੈਸਿਆਂ ਨੂੰ, ਮੈਂ ਪਾ ਕੇ ਜੇਬ 'ਚ ਤੋੜ ਦੂੰ। ਆ ਫੜ, ਲੈ ਦਿਖਾਈ। ਲੈ ਫੇਰ ਉਹੀ ਮੇਰੇ ਉੱਪਰ ਕਰ ਦੇ।
ਓ ਮੰਨ ਜਾ ਭਰਾਵਾ, ਮੰਨ ਜਾ।
ਮੰਨ ਜਾ ਹੁਣ ਤਾਂ।
ਜਾ ਪਾ ਲਾ।
ਗਿਣ ਪੈਸੇ।
ਜਾ।
ਲੈ ਵੀ ਦੋਸਤੋ।
ਗਿਣ ਪੈਸੇ, ਲੈ ਵੀਡੀਓ ਚ ਇੱਕ ਇੱਕ ਕਰਕੇ ਗਿਣਾਵਾਂ।
ਹੁਣ ਗਿਣਾ ਪੈਸੇ ਫੇਰ ਦੁਬਾਰਾ।
ਚੀੜਾ ਲਿਖਾਏ ਨਾਲੇ।
ਚੀੜਾ ਲਿਖ।
ਚੀੜਾ ਲਿਖਾਂਗੇ ਨਾਲ ਬਾਈ।
ਜਾ ਯਾਰ, ਇਹ ਤਾਂ ਚੰਗਾ ਰਹਿ ਗਿਆ ਤੂੰ ਵੇਚ ਗਿਆ। ਦੇਸੀ ਬੱਕਰੀ ਦੀ ਆ ਪਤੰਦਰਾ, ਇੰਨੀਆਂ ਮਿੰਨਤਾਂ ਕਰਾਈਆਂ।
ਇਹ ਤੈਨੂੰ ਰੱਖ ਦੇਸੀ ਬਾਈ।
ਇਹ ਕਿੱਥੇ ਵੇਚੂਗਾ ਹੁਣ?
ਚਾਚਾ ਲੈ।
ਫੜੀ ਫਿਰੂਗਾ ਰੱਸਾ।
ਲੈ ਦੋਸਤੋ, 8000 ਰੁਪਏ ਸੌਦਾ ਹੋ ਗਿਆ।
ਉਹ ਲੋਕ ਬਾਈ ਕਹਿ ਦਿੰਦੇ ਆ, ਦਲਾਲ ਨਾ ਦਲਾਲੀ ਲੈ ਜਾਂਦਾ। ਤੁਸੀਂ ਇਹ ਕਰਕੇ ਤੇ ਵੇਖੋ, ਤੁਹਾਨੂੰ ਮੰਨ ਸਾਡਾ ਜਿੰਨਾ ਮੱਥਾ ਖਪਾਈ ਹੁੰਦੀ, ਇੰਨਾ ਕਿਹਦੀ ਹੁੰਦੀ ਨਹੀਂ। ਫੜਦਾ ਹੀ ਕੋਈ ਪੈਸੇ ਨਹੀਂ ਵਾਰ ਜਾਂਦਾ।
8000 ਰੁਪਏ ਸੌਦਾ ਹੋ ਗਿਆ ਦੋਸਤੋ, ਤੇ ਪਰ ਹੋਇਆ ਸੌਦਾ ਮਸਾਂ ਹੀ ਆ। ਤੇ ਲਿਖਾਈ ਜਿਹੜੀ ਕਪਤਾਨ ਨੇ ਕੋਲ, ਕਪਤਾਨ ਨੇ ਖਰੀਦੀ ਆ, ਫਰੀਦਕੋਟ ਵਾਲੇ ਨੇ। ਆਹ ਉਹਦੇ ਕਪਤਾਨ ਸਾਹਿਬ, ਇਹਨੇ ਖਰੀਦ ਲਈ। ਆਹ ਸੀਗੀ ਪੱਠ ਤੇ ਆਹ ਦੋਸਤੋ ਸੀਗੀ ਪੱਠ। 8000 ਰੁਪਏ ਸੌਦਾ ਹੋ ਗਿਆ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਸਾਰਿਆਂ ਦਾ ਜੀ।
ਚਾਚਾ, ਤੂੰ ਕਿੰਨੇ ਦਾ ਕਹਿੰਦਾ?
ਉਹ 7000 ਦਾ ਹੈ, ਵੱਧ ਹੈ ਨਹੀਂ ਹੈ। ਕਿੰਨਾ? 11-12 ਕਿਲੋ ਹੈ। 11-12 ਕਿਲੋ ਵੇਟ ਹੈ। ਕਿਹੜੀ
7500 ਦਾ ਹੋ ਗਿਆ।
ਨਹੀਂ, ਥੋੜੀ ਪਿੱਛੇ।
ਆਹ ਦੇਖ, ਮੇੜ ਕਿੰਨੀ ਆ, ਤੈਨੂੰ ਦੇਖ ਲੈ ਜੱਗੇ।
ਪਾਲਾ ਗਲਤ ਨਹੀਂ ਕਹਿੰਦਾ, ਬੱਕਰਾ ਤੇਰਾ 12।
ਆਹ ਬੱਕਰਾ ਦੋਸਤੋ ਦਾ ਸੌਦਾ ਚੱਲੀ ਜਾਂਦਾ।
ਵਜਨ ਦੀ ਗੱਲ ਕਰਦੇ ਆ।
ਉਹਦੀ ਫਰੀਦਕੋਟ ਬੱਕਰਾ ਮੰਡੀ ਤੇ।
ਠੀਕ ਆ ਭੋਮਿਆ?
ਨਹੀਂ ਯਾਰ।
ਹੈ ਭੋਮਿਆ?
ਕਪਤਾਨ ਖਰੀਦਦਾ।
7500 ਦਾ ਕਰਤਾ ਹੈ।
ਠੀਕ ਆ। ਨਹੀਂ ਯਾਰ।
ਜਾਣ ਦੇ।
ਉਹ ਨਹੀਂ, 75।
ਬਾਈ, ਇੱਕ ਮਿੰਟ ਗੱਲ ਸੁਣ ਲੈ, ਇੱਕ ਮਿੰਟ, ਫਿਰ ਬਾਂਹ ਤਾਂ ਛੱਡ ਦੇ।
ਗੱਲ ਦੱਸਾਂ?
ਓਏ, ਬਾਂਹ ਤਾਂ ਛੱਡ ਦੇ, ਤੇਰੇ ਧੱਕੇ ਨਾਲ ਬੱਕਰਾ ਨਹੀਂ ਲੈਂਦੇ। ਮੇਰੀ ਸੁਣ ਲੈ ਗੱਲ, ਇਹਦਾ 500 ਰੁਪਏ ਕਿਲੋ ਗੋਸ਼ਤ ਹੀ ਵੇਖਣਾ ਕਿੰਨੇ ਵੇਖ।
ਇਹਦਾ ਇੱਕ ਮੁੱਕ ਦੀ ਗੱਲ ਦੱਸ।
ਹਾਂ।
10 ਦਾ ਕਰਾ ਦੇ ਬਸ ਇਹ।
ਨਹੀਂ ਹੁੰਦਾ, 10 ਦਾ ਨਹੀਂ।
ਨਹੀਂ ਬਾ ਫਿਰ।
ਓਏ, 20 ਸਾਲ ਨਹੀਂ ਵੇਚਦਾ 10,000 ਦਾ।
ਉਹ ਕੋਈ ਨਹੀਂ,
10,000 ਦਾ, 10,000 ਦਾ ਹੁੰਦਾ ਤਾਂ।
ਆ ਫੜ, ਫੜ ਮੇਰਾ ਵੀ। ਖੰਬਸ ਨਾਲ ਵੀ ਨਹੀਂ ਗੱਲ ਬਣੀ।
ਆ ਬੱਲੇ, ਅੱਜ ਕੱਲ੍ਹ ਸਾਰੇ ਸਿੱਖੂ ਆ। ਪੂਰੇ ਸਾਰੇ ਜਾਣਦੇ ਆ।
ਅਸਰ ਦਾ ਹੀ ਦੇਣਾ ਤੇ ਅਸਰ ਦਾ ਹੀ ਦੇਣਾ।
ਚੱਲ ਮਾਝੀ ਦਾ ਹੋ ਗਿਆ ਯਾਰ, ਚੱਲ
ਪੂਰਾ ਕੜਿਆ, ਕੜਿਆ।
ਮਾਝੀ ਦਾ ਹੋ ਗਿਆ, ਫੜ ਓਏ। ਓਏ ਸਿੱਖੂਆਂ ਦਾ ਮੁੰਡਾ, ਫੜ ਲੈ ਪੈਸੇ ਹੁਣ ਤਾਂ।
ਮੈਂ ਪੱਕੇ ਪੈਸੇ ਲਾ।
ਪੱਕੇ ਹੀ ਆ ਹੁਣ, ਕੱਚੇ ਆ?
ਹੁਣ ਤਾਂ ਲਾ ਦੇ ਫਿਰ, ਲਾ ਤੂੰ ਜਾਂਦਾ ਹੀ ਫਿਰ।
ਤੂੰ ਨਾਸਰ ਦੀ ਝਾਗ ਮੈਂ ਤੇਰਾ ਚਿਹਰਾ ਪੜ੍ਹ ਲਿਆ ਜਿੱਥੇ ਪੜ੍ਹ ਕੇ ਆਏ ਹੋਏ ਆ।
ਉਹ ਅਸਰ ਨਾਸਰ ਕਰੀ ਜਾਂਦਾ ਉਹ।
ਹਾਂ, ਨਾਸਰ ਦੀ ਝਾਗ ਛੱਡ ਦੇ, ਥੱਲੇ ਆ ਜਾ।
ਅਸਰ ਦੇ ਨਿਬੇੜ ਗੱਲ।
ਹਾਂ, ਫੜ, ਨਹੀਂ ਹੋਣਾ।
ਉਹ ਨਹੀਂ।
ਆ ਗਿਣੀ ਪੈਸੇ, ਸਿੱਧਾ ਕਰੀ ਨੋਟ, ਸਿੱਧਾ ਕਰ।
ਸਿੱਧਾ ਤਾਂ ਕਰ ਲੈ ਨੋਟ।
ਉਹ ਸਿੱਧਾ ਤਾਂ
ਹੋਰ ਵੀ ਦਿੰਦੇ ਆ।
ਹੋਰ ਵੀ ਦਊ ਤੈਨੂੰ।
ਸਿੱਧਾ ਕਰੀ ਨੋਟ।
ਜੋ ਜੇਬ ਚ ਪਾਉਣਾ
ਯਾਰ ਤੈਨੂੰ ਚੰਗਾ ਲੱਗਿਆ ਪੈਸੇ ਰੱਖ ਕੇ ਮੋੜ।
ਸੌਦਾ ਕਰਾਇਆ ਕਰੋ, ਕੀ ਕਰਦੇ ਤੁਸੀਂ ਸੌਦੇ?
ਉਹ ਮੈਂ ਫਿਰ ਆਇਆ ਹੁਣ ਹੀ, ਸੌਦਾ ਤਾਂ ਹੋ ਗਿਆ ਤੇਰਾ।
ਪੱਕੇ ਹੋਤੇ ਹੈ।
ਮੈਂ ਤੈਨੂੰ ਨਗ ਬਹੁਤ ਦੇ
ਉਹ ਪੈਸੇ ਗੜੀਆਂ।
ਪਹਿਲਾਂ ਦੱਸ।
ਮੈਂ ਨਹੀਂ ਦੱਸਦਾ ਹੁੰਦਾ, ਮੈਂ ਤਾਂ ਪੱਕਾ ਦਲਾਲ ਆ, ਮੈਂ ਤੇਰੀ ਬਾਜਾਂ ਆ ਫੜੀ।
ਆ ਗਏ, ਆ ਗਏ।
ਅੱਗੇ ਜਾ ਘੱਟ ਲੱਗੇ ਤਾਂ ਦੱਸ
ਮੋੜ ਦੀ ਰਾਜੇ, ਕੋਈ ਗੱਲ ਨਹੀਂ।
ਉਹ ਜੇ ਨਾ ਲੱਗੇ ਮੋੜ ਦੀਂ ਬਾਈ, ਗਿਣ ਤਾਂ ਸਹੀ।
ਇਹ ਜੇਬ 'ਚ ਨਹੀਂ ਪੈਂਦੇ ਤੇਰੇ, ਕੋਈ ਨਹੀਂ, ਡਰਨਾ ਤੂੰ।
ਪਤਾ ਸਾਰੇ ਫੜਾ ਦੇ ਉਹਨੂੰ ਯਾਰ। ਚੱਕ।
ਐਂ ਸੌਦਾ ਕੰਮ ਬਣੂਗਾ ਹੁਣ।
ਇਹ ਐਵੇਂ।
ਹੁਣ ਕਰਨਾ ਬੱਕਰੀ ਦਾ ਪੂਰਾ ਹਿੱਸਾ।
ਚੱਕ ਲਿਖਾਈ ਅਸੀਂ ਕਰਾ। ਨਹੀਂ।
ਉਹ ਲਿਖਾਈ ਵੀ ਕਰਾ ਲੈਣਗੇ।
ਓਏ ਦੋ ਗੱਲ ਸੁਣ ਲੈ, ਪੱਕਾ।
ਲਿਖਾਈ ਵੀ ਕਰਾ ਲੈਣਗੇ, ਲਿਖਾਈ ਵੀ।
ਬਾਈ ਕਰ, ਅੱਜ 5-5 ਹਜ਼ਾਰ ਦੀ ਸ਼ਰਤ ਲਾਉਂਦਾ ਮੈਂ, ਸਾਰੀ ਮੁਲਕ ਖੜਾ ਜਾ ਕਰ।
ਨਹੀਂ ਬਾਈ, ਲਿਖਾਈ ਕਰਾ ਲੂਗਾ।
ਮੈਂ ਦਿੰਦਾ 5000 ਪੰਚਾਇਤ।
ਮੇਰੀ ਗੱਲ ਮੇਰੀ ਚੀਜ਼ ਆ, ਮੇਰੀ
ਦੇ ਦੇ ਬਾਈ ਹੁਣ।
ਚੀਜ਼ ਸੁਣ ਲੈ ਬਾਈ।
ਤੇਰਾ ਵਧੀਆ ਬੱਕਰਾ ਵਿਕਿਆ ਬਾਈ, ਪੱਕਾ।
ਮੇਰੀ ਗੱਲ ਨਾਸਰ ਦੀ ਗੱਲ।
ਨਹੀਂ ਹੁੰਦਾ।
ਉਹ ਪਤਾ ਕੀ, ਇਹ ਵਪਾਰੀ ਹੈ, ਇਹਨੇ ਵੀ ਕੱਢਣੇ ਵਿੱਚੋਂ 500।
ਤੇਰਾ ਪੜਿਆ ਸੀ। ਜਿਹੜੇ ਸਕੂਲਾਂ ਤੋਂ ਪੜ੍ਹ ਕੇ ਆਇਆ ਸੀ ਰਸਤੇ ਆਏ।
ਇਹਨੇ ਵੀ 500-700 ਕੱਢਣਾ ਯਾਰ ਅਗਲੇ ਨੇ।
ਲਓ ਵੀ ਸੌਦਾ ਸਿਰੇ।
ਮੇਰੀ ਗੱਲ ਆ, ਤੜਕੋ ਤੜਕੀ।
ਬੱਕਰਾ ਕਿੱਥੇ
ਦੇ ਦੇ, ਦੇ ਦੇ, ਦੇ ਦੇ, ਕੋਈ ਨਹੀਂ ਯਾਰ।
ਤੂੰ ਮੇਰਾ ਭਰਾ।
ਦੇ ਦੇ, ਕੋਈ ਗੱਲ ਨਹੀਂ, ਇਹਨੇ ਵੀ
ਪੱਕਾ ਲਾ ਜਾ, ਗਲਤ ਲਾ ਜਾ।
ਕਿਹੜਾ ਹੋ ਗਿਆ ਬਾਈ ਦਾ?
ਬੱਕਰਾ ਵਿਖਾ ਕਿਹੜਾ ਯਾਰ।
ਬਾਈ, ਪਿੰਡ ਕਿਹੜਾ ਆਪਣਾ?
ਕਿਹੜਾ ਪਿੰਡ ਆ ਬਾਈ ਦਾ? ਇਹਦੀ ਲਿਖਾਈ ਇਹਦੀ।
ਕਿਹੜਾ ਪਿੰਡ ਆ ਬਾਈ ਜੀ ਆਪਣਾ?
ਨਵਾਂ ਕਿਲਾ।
ਨਵਾਂ ਕਿਲਾ, ਨਾਲ ਹੀ ਫਰੀਦਕੋਟ। ਲੈ ਦੋਸਤੋ, ਨਵੇਂ ਕਿਲੇ ਤੋਂ ਬਾਈ ਆਏ ਸੀ ਬੱਕਰਾ ਲੈ ਕੇ।
ਫਰੀਦਕੋਟ ਤੋਂ ਹੀ ਆਇਆ ਬਾਈ।
ਆਹ ਬੱਕਰਾ।
ਪਿੰਡ ਦਾ ਆਪ ਜਿਹੜੀ ਚੀਜ਼ ਹੈਗੀ ਸਾਹਮਣੇ। ਧੰਨਵਾਦ ਤੇਰਾ।
ਇਹਦਾ ਸੌਦਾ ਹੋਇਆ।
ਬੇਟੀ ਤੈਨੂੰ ਦੇ ਦਾਂਗੇ, ਗੱਲ ਕਰ।
ਇਸੇ ਤਰ੍ਹਾਂ।
8000 ਰੁਪਏ ਸੌਦਾ ਹੋ ਗਿਆ ਯਾਰ ਤੇ ਲਿਖਾਈ ਕਪਤਾਨ ਨੇ ਕਰਾਉਣੀ ਆ।
ਐ ਆ ਬਾਈ, ਸੌਦੇ ਰਾਹ ਫੜਦੇ ਆ।
ਚਲੋ ਆਪਣੇ ਚੈਨਲ ਦੇ ਨਾਲ।
ਉਹ ਜੇ।